ਅਸੀਂ ਪਿੰਡ-ਪਿੰਡ ਜਾ ਕੇ ਪਾਰਟੀ ਪੱਧਰ ਦੇ ਉੱਤੇ ਇਹ ਕੰਮ ਕਰਾਂਗੇ ਔਰ ਇਸ ਸੀਟ ਨੂੰ ਜਿੱਤ ਕੇ ਜਿਹੜਾ ਵਾ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਸਮੂਹ ਵਿਧਾਨ ਸਭਾ ਹਲਕਿਆਂ ਦੇ ਲੋਕਾਂ ਦੇ ਨਾਲ ਮੇਰਾ ਆਲਰੇਡੀ ਸੰਪਰਕ ਆ, ਮੈਂ ਉਹਨਾਂ ਦੇ ਵਿੱਚ ਆਲਰੇਡੀ ਵਿਚਰਦਾ ਵਾਂ। ਪੂਰੇ ਹਲਕੇ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਮੀਟਿੰਗਾਂ ਕਰ ਚੁੱਕਿਆ। ਸੰਗਤ ਦਾ ਬਹੁਤ ਭਾਰੀ ਉਤਸ਼ਾਹ ਵਾ, ਬੜਾ ਭਾਰੀ ਸਹਿਯੋਗ ਆ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਉਹ ਗੱਲ ਕਰਦੇ ਆ ਉਹਨਾਂ ਨਾਲ ਕਿ ਕਿਸ ਤਰ੍ਹਾਂ ਉਹਨਾਂ ਨੇ ਪਾਰਟੀ ਨੂੰ ਟਿਕਟ ਦਿੱਤੀ ਤੇ ਅੱਗੇ ਦਾ ਕੀ ਪ੍ਰੋਗਰਾਮ ਹੋਵੇਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ PTC ਦੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਖਾਲਸਾ ਪਰਿਵਾਰ ਨੂੰ ਮਾਣ ਬਖਸ਼ਦਿਆਂ ਹੋਇਆਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਮੈਨੂੰ ਬਤੌਰ ਉਮੀਦਵਾਰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਜਿਸ ਆਸ ਤੇ ਉਮੀਦ ਦੇ ਨਾਲ ਪਾਰਟੀ ਨੇ ਮੇਰੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ, ਉਸ ਵਿਸ਼ਵਾਸ ਨੂੰ ਬਹਾਲ ਰੱਖਦੇ ਹੋਇਆਂ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਔਰ ਸਾਰੇ ਸੀਨੀਅਰ ਆਗੂ ਸਾਹਿਬਾਨ ਨੂੰ ਨਾਲ ਲੈ ਕੇ ਅਸੀਂ ਪਿੰਡ-ਪਿੰਡ ਜਾ ਕੇ ਪਾਰਟੀ ਪੱਧਰ ਦੇ ਉੱਤੇ ਇਹ ਕੰਮ ਕਰਾਂਗੇ ਔਰ ਇਸ ਸੀਟ ਨੂੰ ਜਿੱਤ ਕੇ ਜਿਹੜਾ ਵਾ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਖਾਲਸਾ ਜੀ, ਜੋ ਲੋਕ ਸਭਾ ਸੀਟ ਫਤਿਹਗੜ੍ਹ ਸਾਹਿਬ ਆ, ਇਹ ਕਿੰਨੇ ਜ਼ਿਲ੍ਹਿਆਂ 'ਚ ਪੈਂਦੀ ਆ ਤੇ ਕਿਸ ਤਰ੍ਹਾਂ ਤੁਸੀਂ ਇਹਦਾ ਤਾਲਮੇਲ ਬਣਾਓਗੇ, ਥੋੜ੍ਹੀ ਜਿਹੀ ਉਸ ਬਾਰੇ ਜਾਣਕਾਰੀ ਦਿਓ।
ਇਹਦੇ ਵਿੱਚ ਜੀ ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਸੰਗਰੂਰ ਜ਼ਿਲ੍ਹੇ ਨੂੰ ਇਹ ਸੀਟ ਜਿਹੜੀ ਹੈ ਟੱਚ ਕਰਦੀ ਹੈ। ਤਾਲਮੇਲ ਇਹਦੇ ਵਿੱਚ ਸਾਡਾ ਆਲਰੇਡੀ ਬਣਿਆ ਹੋਇਆ ਵਾ। ਪਹਿਲਾਂ ਇਹ ਸੀਟ ਲੋਕ ਸਭਾ ਹਲਕਾ ਰੋਪੜ ਹੁੰਦੀ ਸੀ, ਜਿੱਥੋਂ ਮੇਰੇ ਪਿਤਾ ਸਵਰਗੀ ਬਸੰਤ ਸਿੰਘ ਖਾਲਸਾ 2 ਵਾਰ ਮੈਂਬਰ ਪਾਰਲੀਮੈਂਟ ਰਹੇ ਨੇ। ਮੇਰੇ ਮਦਰ ਨੇ ਵੀ ਇੱਥੇ ਚੋਣ ਲੜੀ ਹੈ ਔਰ 4 ਹਲਕੇ ਜਿਹੜੇ ਫਤਿਹਗੜ੍ਹ ਸਾਹਿਬ ਸੀਟ ਦੇ ਵਿੱਚ ਨਵੇਂ ਪਏ ਨੇ, ਉਹਨਾਂ ਦੇ ਵਿੱਚ ਮੈਂ ਬਤੌਰ MLA, ਬਤੌਰ ਮੰਤਰੀ ਔਰ ਬਤੌਰ ਹਲਕਾ ਇੰਚਾਰਜ ਸੇਵਾਵਾਂ ਨਿਭਾ ਚੁੱਕਿਆ। ਇਸ ਕਰਕੇ ਇਹ ਸੀਟ ਸਾਡੇ ਵਾਸਤੇ ਕੋਈ ਨਵੀਂ ਨਹੀਂ ਹੈ। ਸਮੂਹ ਹਲਕੇ ਦੇ ਅੰਦਰ ਸਮੂਹ ਵਿਧਾਨ ਸਭਾ ਹਲਕਿਆਂ ਦੇ ਲੋਕਾਂ ਦੇ ਨਾਲ ਮੇਰਾ ਆਲਰੇਡੀ ਸੰਪਰਕ ਆ, ਮੈਂ ਉਹਨਾਂ ਦੇ ਵਿੱਚ ਆਲਰੇਡੀ ਵਿਚਰਦਾ ਵਾਂ ਔਰ ਇਹੀ ਇੱਕ ਮੁੱਖ ਕਾਰਨ ਆ ਕਿ ਜਿਹਨੂੰ ਦੇਖ ਕੇ ਪਾਰਟੀ ਨੇ ਜਿਹੜੀ ਹੈ ਮੈਨੂੰ ਲੋਕ ਸਭਾ ਦੇ ਵਿੱਚ ਉਤਾਰਿਆ ਵਾ। ਮੈਂ ਆਲਰੇਡੀ ਪੂਰੇ ਹਲਕੇ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਮੀਟਿੰਗਾਂ ਕਰ ਚੁੱਕਿਆ। ਸੰਗਤ ਦਾ ਬਹੁਤ ਭਾਰੀ ਉਤਸ਼ਾਹ ਵਾ, ਬੜਾ ਭਾਰੀ ਸਹਿਯੋਗ ਆ ਔਰ ਪੰਜਾਬ ਵਿਕਾਸ ਬਚਾਓ ਯਾਤਰਾ ਜਿਹੜੀ ਹੈ ਉਹ ਯਾਤਰਾ 7 ਵਿਧਾਨ ਸਭਾ ਹਲਕਿਆਂ ਦੇ ਵਿੱਚ ਇੱਥੋਂ ਦੀ ਗੁਜ਼ਰ ਚੁੱਕੀ ਹੈ। ਇਹਨਾਂ 7 ਦੇ 7 ਹਲਕਿਆਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਟਰੈਕਟਰ ਦੇ ਉੱਤੇ, ਕਾਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਲੋਕ ਆਪ ਮੁਹਾਰੇ ਨਿਕਲ ਕੇ ਇਸ ਯਾਤਰਾ ਦਾ ਹਿੱਸਾ ਬਣੇ ਨੇ। ਮੈਂ ਸਮਝਦਾ ਕਿ ਇਹੀ ਜਿਹੜੀ ਇੱਕ ਲੋਕ ਲਹਿਰ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲ ਹੋਏਗੀ ਔਰ ਅਸੀਂ ਇਹ ਸੀਟ ਜਿੱਤ ਕੇ ਪਾਰਟੀ ਦੇ ਵਿੱਚ।
ਜਿਸ ਤਰ੍ਹਾਂ ਤੁਹਾਨੂੰ ਅੱਜ ਅਫੀਸ਼ੀਅਲੀ ਤੌਰ 'ਤੇ ਕੈਂਡੀਡੇਟ ਐਲਾਨ ਦਿੱਤਾ ਗਿਆ, ਤੇ ਇਸ ਤੋਂ ਬਾਅਦ ਤੁਸੀਂ ਕੀ ਅਗਲਾ ਪ੍ਰੋਗਰਾਮ ਹੈ, ਕੱਲ੍ਹ ਤੋਂ ਕੀ ਗਤੀਵਿਧੀਆਂ ਸ਼ੁਰੂ ਹੋ ਰਹੀਆਂ ਤੁਹਾਡੀ?
ਮੈਂ ਆਲਰੇਡੀ ਦਫ਼ਤਰ ਜਿਹੜਾ ਜੀ ਖੰਨੇ ਵਿੱਚ ਲੈ ਲਿਆ। ਕੱਲ੍ਹ ਹੀ ਸਾਡੀ ਜਿਹੜੀ ਦੁਪਹਿਰ ਤੋਂ ਬਾਅਦ ਖੰਨੇ 9 ਦੇ 9 ਵਿਧਾਨ ਸਭਾ ਹਲਕਿਆਂ ਦੀ ਮੀਟਿੰਗ ਹੈ, ਜਿਹਦੇ ਵਿੱਚ 15 ਤਰੀਕ ਤੋਂ ਜਿਹੜੇ ਨੇ ਦਿਨ ਵੰਡ ਕੇ ਅਸੀਂ ਸ਼ਹਿਰਾਂ ਔਰ ਪਿੰਡਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਦੂਜੇ ਗੇੜ ਦੇ ਵਿੱਚ ਸਟਾਰਟ ਕਰਾਂਗੇ। ਇੱਕ ਗੇੜ ਸਾਡਾ ਜਿਹੜਾ ਹੈਗਾ ਵਾ ਉਹ ਮੀਟਿੰਗਾਂ ਦਾ ਖਤਮ ਹੋ ਚੁੱਕਾ।
ਤੇ ਜਿਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਅਕਾਲੀ ਦਲ ਥੋੜ੍ਹਾ ਪਹਿਲਾਂ ਮਗਰ ਰਿਹਾ, ਉਸ ਨੂੰ ਅੱਗੇ ਲਿਆਉਣ ਲਈ ਤੁਹਾਡੇ ਵੱਲੋਂ ਕੀ ਰਣਨੀਤੀ ਤਿਆਰ ਕੀਤੀ ਜਾਏ, ਥੋੜ੍ਹੀ ਉਹਦੀ ਜਾਣਕਾਰੀ ਦਿਓ।
ਸੋਸ਼ਲ ਮੀਡੀਆ ਦੇ ਉੱਤੇ ਅਕਾਲੀ ਦਲ ਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਹੋਇਆ। ਮੈਂ ਸਮਝਦਾ ਕਿ ਨੌਜਵਾਨ ਤਬਕੇ ਨੂੰ ਉਸ ਪ੍ਰਚਾਰ ਨੇ ਪ੍ਰਭਾਵਿਤ ਕੀਤਾ ਸੀ, ਜਿਹਦੀ ਕਰਕੇ ਪਿਛਲੇ ਸਮੇਂ ਦੇ ਵਿੱਚ ਲੋਕ ਅਕਾਲੀ ਦਲ ਤੋਂ ਦੂਰ ਗਏ ਸਨ। ਹੁਣ ਬਦਲਵੇਂ ਪ੍ਰਬੰਧ ਜਿਹੜੇ ਪੰਜਾਬ ਦੇ ਵਿੱਚ ਆਏ ਨੇ, ਉਹਨਾਂ ਦੇ ਹਾਲਾਤ, ਸਰਕਾਰ ਦੇ ਹਾਲਾਤਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਵੀ ਮੋੜਾ ਪੈ ਚੁੱਕਿਆ। ਅਸੀਂ ਵੀ ਜਿਹੜਾ ਹੈਗਾ ਵਾ ਪਾਰਟੀ ਨੇ ਸੰਪਰਕ ਜਿਹੜਾ ਵਾ ਜਨ ਸੰਪਰਕ ਸ਼ੁਰੂ ਕੀਤਾ ਹੋਇਆ। ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਸੰਪਰਕ ਵਿੱਚ ਲੈ ਕੇ ਅਸੀਂ ਸਮਝਾ ਰਹੇ ਹਾਂ, ਦੱਸ ਰਹੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਸਮੇਂ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਸਰਕਾਰਾਂ ਦੇ ਸਮੇਂ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹਦੇ ਨਾਲ ਦਾ ਕੰਮ ਕਿਤੇ ਨਹੀਂ ਹੋਇਆ, ਨਾ ਹੀ ਕਿਸੇ ਹੋਰ ਨੇ ਕਰ ਸਕਣਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ।
ਜਿਸ ਤਰ੍ਹਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਇੰਚਾਰਜ ਬਣਾਇਆ ਗਿਆ ਸੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰਾਏਕੋਟ ਤੋਂ ਵੀ ਤੁਸੀਂ ਵਿਚਰਦੇ ਰਹੇ ਹੋ, ਖੰਨੇ ਤੋਂ ਵਿਚਰਦੇ ਰਹੇ ਹੋ, ਪੈਲ ਤੋਂ ਵਿਚਰਦੇ ਰਹੇ ਹੋ, ਜਾਂ ਬਸੀ ਪਠਾਣਾ ਜਾਂ ਹੋਰ ਹਲਕਿਆਂ ਤੋਂ, ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਜਿਹੜੇ ਚਾਰ ਵਿਧਾਨ ਸਭਾ ਹਲਕਿਆਂ ਦਾ ਤੁਸੀਂ ਜ਼ਿਕਰ ਕੀਤਾ ਹੈ, ਇਹ ਚਾਰ ਦੇ ਚਾਰ ਹਲਕਿਆਂ ਦੇ ਵਿੱਚ ਹਰ ਪਿੰਡ ਦੇ ਵਿੱਚ ਮੈਂ ਆਪ ਅਪਰੋਚ ਕੀਤੀ ਹੈ। ਜਿੱਥੇ ਜਿੱਥੇ ਵੀ ਮੈਨੂੰ ਪਾਰਟੀ ਨੇ ਲਾਇਆ, ਮੈਂ ਉੱਥੇ ਸੇਵਾਵਾਂ ਨਿਭਾਈਆਂ ਨੇ, ਚਾਹੇ ਉਹ ਬਤੌਰ ਹਲਕਾ ਇੰਚਾਰਜ ਨੇ, ਚਾਹੇ ਬਤੌਰ MLA ਨੇ ਜਾਂ ਬਤੌਰ ਮੰਤਰੀ ਨੇ। ਸਾਰੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਉਹ ਸਾਡੀ ਸਰਕਾਰ ਦੇ ਸਮੇਂ ਹੋਏ ਨੇ ਔਰ ਉਸੇ ਤਰੀਕੇ ਦੇ ਨਾਲ ਮੈਂ ਦੁਬਾਰਾ ਵਿਚਰ ਕੇ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਕਿ ਤੁਸੀਂ ਇਹ ਸੀਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ ਔਰ ਰਿਕਾਰਡ ਤੋੜ ਜਿਹੜੀ ਹੈ ਡਿਵੈਲਪਮੈਂਟ ਉਸ ਹਲਕੇ ਦੇ ਵਿੱਚ ਦੁਬਾਰਾ ਕਰਾਓ।
ਸੋ ਜਿਸ ਤਰ੍ਹਾਂ ਸਾਡੇ ਨਾਲ ਸਨ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਵਿਕਰਮ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕਿਹਾ ਹੈ ਕਿ ਲੋਕਾਂ ਵੱਲੋਂ ਉਹਨਾਂ 'ਚ ਬਹੁਤ ਵਿਸ਼ਵਾਸ ਪ੍ਰਗਟਾਇਆ ਜਾ ਰਿਹਾ, ਜਿਸ ਦੇ ਚੱਲਦੇ ਹੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਇਹ ਟਿਕਟ ਦਿੱਤੀ ਗਈ ਹੈ। ਆਓ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਦਾ ਕਿਸ ਤਰ੍ਹਾਂ ਸਾਥ ਮਿਲਦਾ ਹੈ ਤੇ ਕਿੱਡੇ ਵੱਡੇ ਮਾਰਜਨ ਨਾਲ ਉਹ ਸੀਟ ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਉਣਗੇ। PTC ਲਈ ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ।